ਆਹ ਤਾਂ ਹੱਦ ਹੀ ਹੋ ਗਈ, ਦਵਾਈ ਲੈਣ ਦੇ ਬਹਾਨੇ ਮੈਡੀਕਲ ਸਟੋਰ ਦੇ ਅੰਦਰ ਵੜੇ ਤੇ ਫਿਰ ਕਰਕੇ ਐਸਾ ਕਾਰਾ ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਜੀ ਹਾਂ, ਇਹ ਮਾਮਲਾ ਪੰਜਾਬ ਦਾ ਹੀ ਹੈਗਾ ਆ, ਜਿੱਥੇ ਇੱਕ ਮੈਡੀਕਲ ਸਟੋਰ ਹੈਗਾ ਸੀ। ਉੱਥੇ ਕੁਝ ਨੌਜਵਾਨ ਪਹਿਲੋਂ ਬਾਹਰ ਖਲੋ ਕੇ ਸਲਾਹ ਮਸ਼ਵਰਾ ਕਰਦੇ ਆ, ਫਿਰ ਮੂੰਹ ਬੰਨ੍ਹ ਕੇ ਅੰਦਰ ਆਉਂਦੇ ਨੇ, ਦਵਾਈ ਲੈਣ ਦੀ ਗੱਲ ਕੀਤੀ ਜਾਂਦੀ ਆ। ਉਸ ਤੋਂ ਬਾਅਦ ਉਹਨੂੰ ਹਥਿਆਰ ਦਿਖਾ ਕੇ, ਡਰਾ ਧਮਕਾ ਕੇ ਇੱਕ ਨੁੱਕਰ ਤੇ ਖੜਾ ਕਰ ਦਿੱਤਾ ਜਾਂਦਾ ਹੈ, ਕਿਉਂਕਿ ਜਦੋਂ ਕਿਸੇ ਨੂੰ ਹਥਿਆਰ ਦਿਖਾਇਆ ਜਾਂਦਾ ਤੇ ਹਰ ਕੋਈ ਇਨਸਾਨ ਡਰ ਜਾਂਦਾ, ਕਿਉਂਕਿ ਅੱਜ ਕੱਲ੍ਹ ਤਾਂ ਗੋਲੀ ਚਲਾਉਣ ਲੱਗਿਆ ਨਸ਼ੇੜੀ ਦੇਖਦੇ ਨਹੀਂ ਹੈਗੇ। ਉਹ ਇਨਸਾਨ ਦੁਕਾਨਦਾਰ ਡਰ ਗਿਆ, ਸਾਈਡ ਤੇ ਉਹਨੂੰ ਖੜਾ ਕਰਕੇ ਉਹਦੀ ਦੁਕਾਨ ਦੀ ਫੋਲਾ ਫਾਲੀ ਸ਼ੁਰੂ ਕਰ ਦਿੱਤੀ ਤੇ ਸਮਾਨ ਦੇ ਵਿੱਚੋਂ ਪੈਸੇ ਇੱਕ ਜਿਹੜੇ ਨਾਲ ਖੜਨੇ ਹੀ ਖੜਨੇ ਸੀ, ਨਾਲ ਦੇ ਨਾਲ ਕਹਿੰਦੇ ਆ ਕਿ ਸੈਂਟ ਦੀਆਂ ਸ਼ੀਸ਼ੀਆਂ ਵੀ ਲੈ ਕੇ ਉੱਥੋਂ ਰਫੂ ਚੱਕਰ ਹੋ ਚੁੱਕੇ ਹੈਗੇ ਨੇ। ਇਹ ਐਸੇ ਸ਼ਾਤਿਰ ਲੁਟੇਰੇ ਹੈਗੇ ਸੀ। ਤਸਵੀਰਾਂ ਦੇ ਵਿੱਚ ਤਾਂ ਵੈਸੇ ਉਹਦਾ ਕਲੀਅਰ ਚਿਹਰਾ ਨਜ਼ਰ ਹੀ ਆਉਂਦਾ ਪਿਆ, ਹਲਕਾ ਜਿਹਾ ਰੁਮਾਲ ਉਹਨੇ ਬੰਨਿਆ ਗਿਆ ਆ। ਜਲਦ ਫੜੇ ਜਾਣਗੇ, ਲੇਕਿਨ ਬਾਹਰ ਵੀ ਜਲਦੀ ਆ ਜਾਣਗੇ, ਕਿਉਂਕਿ ਉਹ ਹਿਸਾਬ ਦੇ ਨਾਲ ਗੱਲਬਾਤ ਨਹੀਂ ਬਣਦੀ। ਇਹ ਤੇ ਕਾਨੂੰਨ ਸਖਤ ਲਿਆਉਣੇ ਚਾਹੀਦੇ ਕਿ ਤਾਂ ਕਿ ਜਦੋਂ ਇੱਕ ਵਾਰੀ ਇਹ ਨਸ਼ੇੜੀ ਲੁਟੇਰੇ ਫੜੇ ਜਾਣ ਤੇ ਘੱਟੋ ਘੱਟ ਪੰਜ ਸਾਲ ਦਸ ਸਾਲ ਬਾਹਰ ਹੀ ਨਾ ਆ ਸਕਣ, ਕਿ ਤਾਂ ਕਿ ਇਹਨਾਂ ਦੀ ਅਕਲ ਆਵੇ ਟਿਕਾਣੇ, ਤਾਂ ਇਹ ਫਿਰ ਇਸ ਤਰ੍ਹਾਂ ਦੀ ਹਰਕਤਾਂ ਤੋਂ ਆਪੇ ਆ ਜਾਣ ਬਾਹਰ। ਤੁਹਾਡਾ ਕੀ ਕਹਿਣਾ ਇਸ ਬਾਰੇ? ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਮੈਂਟ ਕਰਿਓ, ਤਾਂ ਲਾਈਕ ਤਾਂ ਚੈਨਲ ਸਾਡੇ ਨੂੰ ਕਰ ਹੀ ਦਿਆ ਕਰੋ।
ਸਰ, ਮੇਰਾ ਨਾਮ ਗੌਤਮ ਸ਼ਰਮਾ ਹੈ, ਮੈਂ ਸਮਾਈਲ ਐਨਕਲੇਵ ਦਾ ਰਹਿਣ ਵਾਲਾ। ਪੂਰੇ ਛੇ ਵਜੇ ਦੋ ਜਣੇ ਆਉਂਦੇ ਆ। ਇੱਕ ਜਣਾ ਪਹਿਲੇ ਅੰਦਰ ਵੜਿਆ, ਦਵਾਈ ਲਈ ਪੁੱਛਿਆ ਉਹਨੇ, ਇਹ ਹੈਗੀ ਆ। ਮੈਂ ਉੱਠ ਕੇ ਦੇਣ ਲੱਗਿਆ ਤੇ ਦੂਸਰਾ ਅੰਦਰ ਵੜਿਆ ਔਰ ਉਹਨੇ ਲੋਕ ਕਰ ਲਿਆ ਦਰਵਾਜ਼ਾ। ਮੈਂ ਕਿਹਾ, ਭਾਜੀ, ਕੁੰਡੀ ਖੋਲ੍ਹ ਦਿਓ। ਇਸ ਤੋਂ ਪਹਿਲਾਂ ਹੀ ਦੂਸਰੇ ਨੇ ਪਿਸਤੌਲ ਕੱਢ ਲਈ, ਲੋਡ ਵੀ ਕੀਤੀ, ਸਾਫ਼ ਆਵਾਜ਼ ਆਈ। ਕਹਿੰਦਾ, ਚੁੱਪ ਕਰਕੇ ਤੇ ਸਾਈਡ 'ਤੇ ਬਹਿ ਜਾ, ਸਾਨੂੰ ਆਪਣਾ ਕੰਮ ਕਰ ਲੈਣ ਦੇ। ਫਿਰ ਉਹ ਮ, ਪਿਸਤੌਲ ਲੈ ਕੇ ਮੇਰੇ ਲਾਗੇ ਬੈਠਾ ਰਿਹਾ, ਮੈਨੂੰ ਹਿੱਲਣ ਨਹੀਂ ਦਿੱਤਾ। ਦੂਸਰੇ ਬੰਦੇ ਨੇ ਸਾਰੀ ਫੋਲਾ ਫਾਲੀ ਕਰਕੇ ਜੋ ਵੀ ਪੈਸੇ ਹੈਗੇ ਇੱਧਰੋਂ ਉੱਧਰੋਂ ਸਾਰੇ, ਪਿੱਛੋਂ ਪਰਫਿਊਮ, ਇਹ ਵੋ ਸਭ ਕੁਝ ਕੱਢ ਕੁੱਢ ਕੇ ਇੱਕ ਲਿਫਾਫ ਆਪਣੇ ਜੇਬ 'ਚ ਹੀ ਪਾਇਆ ਅਤੇ ਨਿਕਲ ਗਏ। ਅਤੇ ਮੈਨੂੰ ਜਾਣ ਲੱਗਿਆ ਮੈਨੂੰ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਤੁਸੀਂ ਕਿਹਾ ਜਾਂ ਹਿੱਲਿਆ ਇੱਥੋਂ, ਜਿੰਨੀ ਦੇਰ ਅਸੀਂ ਜਾਂਦੇ ਨਹੀਂ, ਤਾਂ ਅਸੀਂ ਵਾਪਸ ਆ ਜਾਣਾ ਹੀ ਅਤੇ ਗੋਲੀ ਤੈਨੂੰ ਮਾਰ ਦੇਣੀ ਆ।
ਸਰ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ ਕੋਈ?
ਸਰ, ਉਹ ਹਾਰਡਲੀ ਉੱਨੀ ਕੁ ਸਾਲ, ਅਠਾਰਾਂ ਵੀਹ ਸਾਲ ਦੇ ਲਾਗੇ ਛਾਗੇ।
ਸਰ, ਉਹਨਾਂ ਮੂੰਹ ਤੇ ਕੋਈ ਕੱਪੜਾ ਵਗੈਰਾ ਬੰਨਿਆ ਸੀ ਜਾਂ ਕਿ?
ਰੁਮਾਲ ਸਰ ਬਾਹਰ ਖਲੋ ਕੇ ਉਹਨਾਂ ਨੇ ਬੰਨੇ। ਪਹਿਲੇ ਇੱਕ ਦੋ ਮਿੰਟ ਬਾਹਰ ਆ ਉਹਨਾਂ ਨੇ ਸਲਾਹ ਕੀਤੀ ਹੈ ਪ੍ਰੋਪਰ, ਜੋ ਕਿ ਰਿਕਾਰਡਿੰਗ ਵਿੱਚ ਵੀ ਆਇਆ। ਪਹਿਲੇ ਬਾਹਰ ਸਲਾਹ ਸਲੂਹ ਕਰਕੇ ਰੁਮਾਲ ਬੰਨ੍ਹ ਕੇ ਫੇਰ ਅੰਦਰ ਆਏ ਆ ਅਤੇ ਉਹਨਾਂ ਨੇ।
ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ ਹਾਂਜੀ ਸਰ।
ਕੀ ਕਾਰਵਾਈ ਸਰ ਕੀ ਹੋਈ?
ਸਰ, ਉਹਨਾਂ ਨੇ ਹੁਣ ਕੈਮਰੇ ਦੀ ਫੁਟੇਜ ਵਗੈਰਾ ਚੈੱਕ ਕਰ ਰਹੇ ਨੇ ਅਤੇ ਉਹ ਕਹਿੰਦੇ ਕੋਈ ਗੱਲ ਨਹੀਂ।
ਸਰ, ਤੁਹਾਨੂੰ ਕੋਈ ਪਤਾ ਕਿ ਕਿਹੜੇ ਮੁੰਡੇ ਸੀ ਜਾਂ ਕੁਝ ਪੁਰਾਣੇ?
ਜੋ ਵੀ ਹੈ। ਨਹੀਂ ਆਈਡੀਆ ਸਰ, ਕੁਛ ਵੀ ਨਹੀਂ, ਆਪਾਂ ਤਾਂ ਕਦੀ ਕਿਸੇ ਨਾਲ।
ਕਿੰਨਾ ਕਿੰਨੇ ਦੀ ਸਰ ਲੁੱਟ ਹੋਈ ਹੈ?
ਸਰ, ਤਕਰੀਬਨ ਤਕਰੀਬਨ ਅਠਾਈ ਤੋਂ ਤੀਹ ਹਜ਼ਾਰ ਰੁਪਇਆ ਸੀਗਾ, ਜੋ ਕਿ ਪੇਮੈਂਟਾਂ ਪੂਮੈਂਟਾਂ ਦੇਣੀਆਂ ਵੀ ਸੀਗੀਆਂ, ਕੁਛ ਆਈਆਂ ਵੀ ਸੀਗੀਆਂ। ਸ਼ਨੀਵਾਰ ਮੋਸਟਲੀ ਪੇਮੈਂਟਾਂ ਕਰਨੀਆਂ ਹੁੰਦੀਆਂ ਆਪਾਂ।
ਸਰ, ਦੁਕਾਨ ਦਾ ਨਾਮ ਕੀ ਆਪਣਾ? ਹੁਣ ਕੀ ਮੰਗ ਕੀ ਕਰਦੇ ਆ ਭਾਜੀ?
ਵਰਸ਼ਾ ਮੈਡੀਕਲ। ਸਰ, ਦੇਖੋ ਜੀ, ਕੋਈ ਸੇਵ ਹੀ ਨਹੀਂ ਹੈਗਾ। ਛੇ ਵਜੇ ਸ਼ਰੇਆਮ ਪਿਸਤੌਲ ਦੇ ਕੇ ਲੁੱਟ ਖੋਹ ਹੋ ਰਹੀ ਹੈ, ਇਸ ਤੋਂ ਵੱਧ ਹੋਰ ਮੈਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਸਰ, ਪੁਲਿਸ ਨੇ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਹਾਂਜੀ ਹਾਂਜੀ ਸਰ, ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਜਲਦੀ ਆਪਾਂ ਉਹਨਾਂ ਨੂੰ ਫੜਦੇ ਹਾਂ ਤੇ ਕਾਰਵਾਈ ਕਰਦੇ ਹਾਂ।
ਕੋਈ ਕੀ ਸਾਰਾ ਮਾਮਲਾ ਹੈ?
ਹਾਂਜੀ, ਆ ਨਾ ਨਗੀਨਾ ਐਵਨਿਊ ਦੇ ਵਿੱਚ ਵਰਸਾ ਮੈਡੀਕਲ ਸਟੋਰ ਪੈਂਦਾ ਜੀ। ਇਹ ਇਤਲਾਹ ਮਿਲੀ ਸੀ ਕੰਟਰੋਲ ਰੂਮ ਤੋਂ ਵੀ ਇੱਥੇ ਕੋਈ ਅਨਨੋਨ ਆਦਮੀ ਜਿਹੜੇ ਆ ਉਹ ਲੈ ਗਏ ਇਹਨਾਂ ਦੇ ਮੈਡੀਕਲ ਸਟੋਰ ਤੋਂ, ਕੋਈ ਪੈਸਿਆਂ ਦੀ ਖੋਹ ਕਰਕੇ ਲੈ ਗਏ ਆ। ਮੌਕੇ ਤੇ ਪਹੁੰਚੇ ਆ ਤੇ ਕਰਕੇ ਤਫਤੀਸ਼ ਤੇ ਵੈਰੀਫਾਈ ਕਰ ਰਹੇ ਆ ਸਾਰਾ ਜੀ।
ਸਰ, ਇਹਨਾਂ ਦਾ ਕਹਿਣਾ ਮਤਲਬ ਗਨ ਪੁਆਇੰਟ ਤੇ?
ਹਾਂਜੀ ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਦੱਸਿਆ ਇਹਨਾਂ ਨੇ ਵੀ ਗਨਪਟ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ?
ਆ ਆ ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਤੇ ਸਾਰੀ ਕਾਰਵਾਈ ਜਿਹੜੀ ਆ ਉਹ ਬਿਆਨ ਲਿਖ ਕੇ, ਸਟੇਟਮੈਂਟ ਲੈ ਕੇ।
ਸਰ, ਕਿੰਨੇ ਮੁੰਡੇ ਆਏ ਸੀ?
ਦੋ ਜਣੇ ਸੀ, ਦੋ ਜਣੇ ਜੀ, ਮੋਟਰਸਾਈਕਲ ਤੇ ਦੋ ਜਣੇ ਜੀ।